Hello guys, welcome to my new vlog. ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਬੱਸ ਕਿਰਾਏ ਨੂੰ ਲੈ ਕੇ। ਅੱਜ ਤੋਂ ਪੰਜਾਬ ਦੇ ਜੋ ਬੱਸ ਕਿਰਾਏ ਹੈ ਵੱਧ ਚੁੱਕੇ ਹਨ। ਜੋ ਵੀ ਬੱਸਾਂ ਵਿੱਚ ਸਫ਼ਰ ਕਰਦੇ ਹਨ, ਘਰੋਂ ਨਿਕਲਣ ਅਤੇ ਕੁਛ ਵਾਧੂ ਪੈਸੇ ਆਪਣੇ ਜੇਬ ਵਿੱਚ ਪਾ ਕੇ ਲੈ ਕੇ ਜਾਣ, ਕਿਉਂਕਿ ਤੁਹਾਨੂੰ ਬੱਸ ਵਿੱਚ ਸਫ਼ਰ ਕਰਨ ਵੇਲੇ ਕਿਰਾਏ ਵਿੱਚ ਮੁਸ਼ਕਿਲਾਂ ਆਉਣਗੀਆਂ, ਕਿਉਂਕਿ ਕਿਰਾਇਆ ਅੱਜ ਤੋਂ ਵਧਾ ਚੁੱਕਾ ਹੈ, ਵੱਧ ਚੁੱਕਿਆ ਹੈ। ਇਹ ਕਿੰਨਾ ਕਿਰਾਇਆ ਵਧਿਆ, ਸਾਰਾ ਤੁਹਾਨੂੰ ਅਸੀਂ ਦੱਸਾਂਗੇ ਇਸ ਵੀਡੀਓ ਵਿੱਚ। ਪਰੰਤੂ ਅੱਜ ਤੋਂ ਪੰਜਾਬ ਵਿੱਚ ਬੱਸ ਕਿਰਾਇਆ ਵੱਧ ਗਿਆ। ਅੱਜ ਤੋਂ ਕਿੰਨਾ ਕਿਰਾਇਆ ਵਧਿਆ, ਸਾਰਾ ਤੁਹਾਨੂੰ ਅਸੀਂ ਅੱਜ ਵੀਡੀਓ ਵਿੱਚ ਦੱਸਾਂਗੇ। ਹੁਸ਼ਿਆਰਪੁਰ ਤੋਂ ਲੁਧਿਆਣੇ ਦਾ ਕਿੰਨਾ ਕਿਰਾਇਆ ਸੀ ਪਹਿਲਾਂ ਅਤੇ ਹੁਣ ਕਿੰਨਾ ਕਿਰਾਇਆ ਹੋ ਗਿਆ, ਸਾਰਾ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੁਆਰਾ। ਜੋ ਵੀ ਸਾਡੇ ਸਾਥੀ, ਭੈਣ ਭਰਾ, ਮਾਤਾ ਪਿਤਾ ਬੱਸ ਦਾ ਸਫ਼ਰ ਕਰਦੇ ਹਨ, ਉਹਨਾਂ ਵਾਸਤੇ ਜਾਣਕਾਰੀ ਹੈ ਕਿ ਅੱਜ ਤੋਂ, ਯਾਨੀ ਕਿ ਅੱਜ ਸਵੇਰ ਤੋਂ ਹੀ ਬੱਸਾਂ ਦਾ ਕਿਰਾਇਆ ਵੱਧ ਚੁੱਕਿਆ ਪੰਜਾਬ ਵਿੱਚ। ਇਹ ਕਿਰਾਇਆ ਕਿੰਨਾ ਵਧਿਆ, ਸਾਰਾ ਤੁਹਾਨੂੰ ਅਸੀਂ ਦੱਸਣਾ ਹੈ। ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ ਅੰਤ ਤੱਕ। ਪ੍ਰਤੀ ਕਿਲੋਮੀਟਰ ਇੱਕ ਰੁਪਈਆ ਪੰਤਾਲੀ ਪੈਸੇ ਹਿਸਾਬ ਨਾਲ ਕਿਰਾਇਆ ਵਧਿਆ ਹੋਇਆ ਹੈ। ਇੱਕ ਰੁਪਈਆ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਹਿਸਾਬ ਦੇ ਨਾਲ ਬੱਸ ਦਾ ਕਿਰਾਇਆ ਅੱਜ ਤੋਂ ਵੱਧ ਚੁੱਕਾ ਹੈ, ਲਾਗੂ ਹੋ ਚੁੱਕਾ ਹੈ ਪੰਜਾਬ ਵਿੱਚ। ਯਾਨੀ ਕਿ ਪੰਜਾਬ ਵਿੱਚ ਬੱਸ ਦਾ ਕਿਰਾਇਆ ਵੀ ਇਜ਼ਾਫਾ ਹੋ ਗਿਆ ਹੈ। ਜਦੋਂ ਵੀ ਅਸੀਂ ਘਰੋਂ ਬਾਹਰ ਨਿਕਲੀਏ, ਅਸੀਂ ਆਪਣੇ ਜੇਬ ਵਿੱਚ ਕੁਛ ਵਾਧੂ ਪੈਸੇ ਨਾਲ ਲੈ ਕੇ ਜਾਈਏ, ਤਾਂ ਜੋ ਸਾਨੂੰ ਸਫ਼ਰ ਕਰਨ ਵਿੱਚ ਬੱਸ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਕਿਉਂਕਿ ਅੱਜ ਤੋਂ ਬੱਸ ਦਾ ਕਿਰਾਇਆ ਵੱਧ ਚੁੱਕਾ ਹੈ। ਯਾਨੀ ਕਿ ਅੱਠ ਸਤੰਬਰ ਤੋਂ ਦੋ ਹਜ਼ਾਰ ਚੌਵੀ ਤੋਂ ਪੰਜਾਬ ਵਿੱਚ ਬੱਸਾਂ ਦਾ ਕਿਰਾਇਆ ਵੱਧ ਗਿਆ ਹੈ। ਇੱਕ ਰੁਪਈਆ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਆਮ ਜੋ ਬੱਸ ਹੈ ਉਹਦਾ ਕਿਰਾਇਆ ਵੱਧ ਚੁੱਕਾ ਹੈ। ਇਹ ਜਾਣਕਾਰੀ ਜੋ ਆਪਾਂ ਤੁਹਾਨੂੰ ਦੇ ਰਹੇ ਹਾਂ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਨੂੰ ਤੱਕ ਪਹੁੰਚ ਸਕੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਇਹ ਜਾਣਕਾਰੀ ਮਿਲ ਜਾਵੇ ਕਿ ਬੱਸ ਦਾ ਕਿਰਾਇਆ ਪੰਜਾਬ ਵਿੱਚ ਅੱਜ ਤੋਂ ਵੱਧ ਚੁੱਕਿਆ ਹੈ, ਤਾਂ ਜਦੋਂ ਵੀ ਉਹ ਘਰੋਂ ਆਪਣੇ ਬਾਹਰ ਨਿਕਲਣ ਤਾਂ ਕੁਛ ਵਾਧੂ ਪੈਸੇ ਨਾਲ ਲੈ ਕੇ ਜਾਣ ਆਪਣੇ ਨਾਲ, ਤਾਂ ਜੋ ਉਹਨਾਂ ਨੂੰ ਬੱਸ ਵਿੱਚ ਸਫ਼ਰ ਕਰਨ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ।
ਇਸ ਵੇਲੇ ਅਸੀਂ ਹੁਸ਼ਿਆਰਪੁਰ ਬੱਸ ਅੱਡੇ 'ਤੇ ਖੜ੍ਹੇ ਹਾਂ। ਅਸੀਂ ਇੱਥੇ ਗੱਲਬਾਤ ਵੀ ਕੀਤੀ ਹੈ, ਪੁੱਛ ਇਨਕੁਆਇਰੀ ਵੀ ਕੀਤੀ ਹੈ। ਸਾਨੂੰ ਦੱਸਿਆ ਗਿਆ ਵੀ ਬੱਸ ਵਿੱਚ ਕਿਰਾਇਆ ਅੱਜ ਤੋਂ ਵੱਧ ਚੁੱਕਾ ਹੈ, ਇੱਕ ਰੁਪਈਆ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ, ਜੋ ਕਿ ਆਮ ਬੱਸ ਦਾ ਕਿਰਾਇਆ ਹੈ। ਆਮ ਬੱਸ ਜੇ ਅਸੀਂ ਕਰੀਏ ਹੁਸ਼ਿਆਰਪੁਰ ਤੋਂ ਲੁਧਿਆਣੇ ਦਾ ਕਿਰਾਇਆ, ਪਹਿਲਾਂ ਲੁਧਿਆਣੇ ਤੋਂ ਕਿਰਾਇਆ ਸੀਗਾ ਇੱਕ ਸੌ ਪੰਜ ਰੁਪਈਏ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਤੋਂ ਲੁਧਿਆਣੇ ਦਾ ਕਿਰਾਇਆ ਸੀਗਾ ਇੱਕ ਸੌ ਪੰਜ ਰੁਪਈਏ, ਹੁਣ ਇਹ ਕਿਰਾਇਆ ਇੱਕ ਸੌ ਵੀਹ ਰੁਪਈਏ ਹੋ ਗਿਆ ਹੈ। ਹੁਸ਼ਿਆਰਪੁਰ ਤੋਂ ਲੁਧਿਆਣੇ ਦਾ ਕਿਰਾਇਆ ਬੱਸ ਦਾ, ਆਮ ਬੱਸ ਦਾ ਕਿਰਾਇਆ ਇੱਕ ਸੌ ਵੀਹ ਰੁਪਈਏ ਹੋ ਚੁੱਕਿਆ ਹੈ। ਅਤੇ ਜਦੋਂ ਵੀ ਅਸੀਂ ਹੁਣ ਸਫ਼ਰ ਕਰੀਏ ਬੱਸ ਵਿੱਚ ਤਾਂ ਧਿਆਨ ਰੱਖਣਾ ਕਿ ਕਿਰਾਏ ਵਿੱਚ ਇਜ਼ਾਫਾ ਹੋ ਚੁੱਕਿਆ ਪੰਦਰਾਂ ਰੁਪਈਏ। ਹੁਸ਼ਿਆਰਪੁਰ ਤੋਂ ਲੁਧਿਆਣੇ ਦਾ ਕਿਰਾਇਆ ਹੁਣ ਇੱਕ ਸੌ ਵੀਹ ਰੁਪਏ ਹੋ ਗਿਆ ਹੈ ਅਤੇ ਪਚਵੰਜਾ ਰੁਪਈਏ ਇੱਥੋਂ ਫਗਵਾੜੇ ਦੇ ਹੋ ਚੁੱਕੇ ਹਨ ਕਿਰਾਇਆ। ਇਸ ਤਰ੍ਹਾਂ ਨਾਲ ਆਪਾਂ ਨੇ ਵੀ ਜਾਂ ਸਫ਼ਰ ਕਰਨਾ ਤਾਂ ਆਪਣੇ ਵਿੱਚ ਆਪਣੇ ਜੇਬ ਵਿੱਚ ਵਾਧੂ ਪੈਸੇ ਲੈ ਕੇ ਜਾਣੇ ਹਨ, ਤਾਂ ਸਾਨੂੰ ਸਫ਼ਰ ਕਰਨ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਅੱਜ ਤੋਂ ਪੰਜਾਬ ਵਿੱਚ ਬੱਸਾਂ ਦਾ ਕਿਰਾਇਆ ਵੱਧ ਚੁੱਕਾ ਹੈ। ਇਸ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਸਾਡੇ ਭੈਣ ਭਰਾਵਾਂ ਤੱਕ, ਮਾਤਾ ਪਿਤਾ ਤੱਕ ਜੇ ਵੀਡੀਓ ਪਹੁੰਚ ਜਾਵੇ, ਬਜ਼ੁਰਗਾਂ ਤੱਕ ਪਹੁੰਚ ਜਾਵੇ ਵੀਡੀਓ, ਉਹਨਾਂ ਨੂੰ ਪਤਾ ਚੱਲ ਜਾਵੇ ਕਿ ਪੰਜਾਬ ਸਰ ਪੰਜਾਬ ਵਿੱਚ ਬੱਸਾਂ ਦਾ ਕਿਰਾਇਆ ਅੱਜ ਤੋਂ ਵੱਧ ਚੁੱਕਾ ਹੈ। ਇੱਕ ਰੁਪਈਆ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਕਿਰਾਏ ਵਿੱਚ ਇਜ਼ਾਫਾ ਹੋਇਆ ਹੈ। ਹੁਸ਼ਿਆਰਪੁਰ ਤੋਂ ਲੁਧਿਆਣੇ ਦਾ ਕਿਰਾਇਆ ਜੋ ਕਿ ਪਹਿਲੇ ਇੱਕ ਸੌ ਪੰਜ ਰੁਪਈਏ ਸੀਗਾ, ਹੁਣ ਇੱਕ ਸੌ ਵੀਹ ਰੁਪਈਏ ਕਿਰਾਇਆ ਹੋ ਗਿਆ ਹੈ ਲੁਧਿਆਣੇ ਦਾ ਹੁਸ਼ਿਆਰਪੁਰ ਤੋਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਅਗਰ ਆਪ ਜੀ ਨੂੰ ਜੇ ਵੀਡੀਓ ਅੱਛੀ ਲੱਗੀ ਹੈ, ਵੀਡੀਓ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ।